ਜਦੋਂ ਬੰਦਾ ਟੁੱਟਿਆ ਹੁੰਦਾ ਨਾ ਅੰਦਰੋਂ, ਦਿਲ ਦੁਖਿਆ ਹੁੰਦਾ ਪੂਰੀ ਤਰ੍ਹਾਂ, ਬਹੁਤ ਪ੍ਰੇਸ਼ਾਨ ਹੋਇਆ ਹੁੰਦਾ, ਉਦੋਂ ਉਹਨੂੰ ਮਾਲਕ ਦੇ ਅੱਗੇ ਜਾ ਕੇ ਜ਼ਰੂਰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਡੇ ਦਿਲ ਦੇ ਅੰਦਰ ਨਾ ਪਰਮਾਤਮਾ ਦਾ ਨਿਵਾਸ ਹੈ। ਤੇ ਜਦੋਂ ਉਹ ਪਰੇਸ਼ਾਨ ਹੁੰਦਾ ਤੇ ਆਵਾਜ਼ਾਂ ਮਾਰਦਾ ਆਪਣੇ ਰੱਬ ਨੂੰ, ਤਾਂ ਉਦੋਂ ਉਹ ਵੀ ਕੋਲ ਹੋ ਕੇ ਸੁਣਦਾ। ਉਹ ਤੁਹਾਨੂੰ ਕਦੇ ਇਕੱਲਾ ਨਹੀਂ ਛੱਡਦਾ। ਸਾਨੂੰ ਲੱਗਦਾ ਆਪਾਂ ਇਕੱਲੇ ਪੈ ਗਏ, ਸਾਡਾ ਇੰਨੇ ਸਾਥ ਛੱਡਤਾ, ਉਹਨੇ ਛੱਡਤਾ, ਪਰ ਆਪਾਂ ਇਹ ਕਦੇ ਪਛਾਣ ਹੀ ਨਹੀਂ ਪਾਉਂਦੇ ਕਿ ਪਰਮਾਤਮਾ ਤਾਂ ਸਾਡੇ ਲਈ ਬੈਠਾ ਹੋਇਆ। ਜੇ ਸਭ ਨੇ ਸਾਥ ਛੱਡਤਾ ਤਾਂ ਉਹਨੇ ਤੇ ਨਹੀਂ ਛੱਡਿਆ। ਉਹਨੇ ਥੋੜ੍ਹੀ ਤੁਹਾਡੀ ਬਾਂਹ ਛੱਡਤੀ ਹੈ, ਉਹਨੇ ਤੁਹਾਨੂੰ ਆਪੇ ਸਾਂਭ ਲੈਣਾ। ਜਦੋਂ ਔਖੀ ਘੜੀ ਆਵੇ, ਔਖੇ ਹਾਲਾਤ ਆਉਣ ਸਿਰ ਤੇ, ਤੇ ਘਬਰਾਉਣਾ ਨਹੀਂ ਕਦੇ ਵੀ। ਆਪਣਾ ਪਿਛਲਾ ਵਕਤ ਯਾਦ ਰੱਖਿਆ ਕਰੋ। ਸਾਰੀ ਉਮਰ ਤਾਂ ਸੌਖੀ ਨਹੀਂ ਨਿਕਲੀ ਹੋਏਗੀ, ਪਿੱਛੇ ਵੀ ਬਹੁਤ ਮਾੜੇ ਹਾਲਾਤ ਆਏ ਹੋਣਗੇ ਤੁਹਾਡੇ ਤੇ, ਪਰ ਉਹਨੇ ਤੁਹਾਨੂੰ ਉਹ ਵਾਲੀਆਂ ਹਨੇਰੀਆਂ ਚੋਂ ਵੀ ਕਢਵਾਇਆ, ਤੇ ਫਿਰ ਹੁਣ ਕਿਉਂ ਨਹੀਂ ਕਢਵਾਏਗਾ? ਕੋਈ ਫਿਕਰ ਨਹੀਂ ਕਰਨੀ, ਛੱਡਤਾ ਸਾਥ ਸਭ ਨੇ ਤਾਂ ਛੱਡਤਾ, ਕੋਈ ਗੱਲ ਨਹੀਂ, ਮਾਲਕ ਬੈਠਾ ਤੁਹਾਡੇ ਲਈ। ਉਹਨੇ ਬਾਂਹ ਇੰਨੀ ਘੁੱਟ ਕੇ ਫੜੀ ਤੁਹਾਡੀ ਕਿ ਤੁਹਾਨੂੰ ਇੱਥੇ ਕੋਈ ਵੀ ਤੂਫਾਨ ਨਹੀਂ ਹਿਲਾ ਸਕਦਾ। ਉਹਨੇ ਮਾੜਾ ਨਹੀਂ ਕੁਛ ਹੋਣ ਦੇਣਾ, ਗੱਲ ਯਾਦ ਰੱਖਣਾ। ਸਭ ਕੁਝ ਚੰਗਾ ਹੋਏਗਾ ਤੁਹਾਡੇ ਨਾਲ। ਇਹ ਵਕਤ ਬਦਲਣ ਤੋਂ ਦੇਖਣਾ, ਉਹਨੇ ਤੁਹਾਡੇ ਹਾਲਾਤ ਹੀ ਬਦਲ ਦੇਣੇ ਸਾਰੇ, ਤੁਹਾਡੀ ਜ਼ਿੰਦਗੀ ਬਦਲ ਕੇ ਦਿਖਾਏਗਾ ਮਾਲਕ। ਜਿੱਦਾਂ ਦਾ ਮਰਜ਼ੀ ਸਮਾਂ ਚੱਲਦਾ ਹੋਵੇ ਅੱਜ, ਆਪਣੇ ਰੱਬ ਤੇ ਜਦੋਂ ਤੱਕ ਭਰੋਸਾ ਪੱਕਾ ਨਾ, ਤੁਹਾਨੂੰ ਸੱਚੀ ਆਸਥਾ ਉਹਦੇ ਤੇ, ਤਾਂ ਉਹ ਤੁਹਾਡੇ ਲਈ ਕੁਝ ਵੀ ਕਰਕੇ ਦਿਖਾਏਗਾ। ਨਹੀਂ ਲਿਖਿਆ ਮੁਕੱਦਰਾਂ 'ਚ ਕੋਈ ਗੱਲ ਨਹੀਂ, ਪਿਆਰ ਹੀ ਇੰਨਾ ਪਾ ਲੋਗੇ ਨਾ ਜਦੋਂ ਮਾਲਕ ਦੇ ਨਾਲ, ਤਾਂ ਤੁਹਾਡੇ ਨਸੀਬਾਂ 'ਚ ਸਾਰੇ ਸੁੱਖ ਲਿਖ ਦੇਗਾ ਉਹ, ਤੁਹਾਡੇ ਸਾਰੇ ਰਸਤੇ ਸੁੱਖਾਂ ਦੇ ਬਣਾ ਦੇਗਾ ਉਹ। ਘਬਰਾਣਾ ਨਹੀਂ ਕਦੇ ਵੀ।